ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਕਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਾਰਕਾਂ ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬਕੀਤ ਕਿਤੇ ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ ਇਹ ਨਵਾਂ ਸਾਲ ਤੁਹਾਡੇ ਲਈ ਟਕੀਆਂ ਦੀ ਰਾਹ ਲੈ ਕੇ ਆਵੇ ਮੈਂ ਸਮੂਹ ਗਰਦਾਸਪੁਰ ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁ ਮੁਬਾਰਕਾ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਮੀ ਸਾਹਿਬ ਦੇ ਪਾਠ ਕਰਵਾਏ ਸੀ ਉਹ ਸੁੱਖ ਨਾਲ ਸਾਨੂੰ ਬਤੀਤ ਕਰਨ ਸਾਰੇ ਥਾਣੇ ਦੇ ਉੱਤੇ ਮੇਰ ਪ੍ਰਿਆ ਪਰਮਾਤਮਾ ਹੱਥ ਰੱਖੇ ਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਫੇਰ ਬਹੁਤ ਬਹੁ ਮੁਬਾਰਕਾ ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ ਗਰਦਾਸਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਨੌਜਵਾਨ ਮਾੜੀ ਲਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ ਉਪਰੰਨ ਕਰਨ ਲਈ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲਤ ਨੂੰ ਛੱਡਣਾ ਹੈ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਗਾਂ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਖੇੜੇ ਤੇ ਸੁਖੀ ਰੱਖੀਏ ਸਰ ਗਾਂ ਲੋਹੜੀ ਦਾ ਤਿਹਾਰ ਵੀ ਆ ਰਿਹਾ ਤੇ ਕੀ ਕਹਿਣਾ ਚੱਲਦਾ ਹੈ ਦੇਖੋ ਜੀ ਇੱਕ ਜਿਹੜੀ ਚਾਈਨਾ ਡੋਰ ਆ ਉਸ ਨੂੰ ਲੈ ਕੇ ਬਹੁਤ ਸਖਤੀ ਆ ਅਸੀਂ ਹੁਣ ਡਰੋਨ ਦੇ ਰਹੀ ਵੀ ਹਾਂ ਚੈੱਕ ਕਰਾਂਗੇ ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਚਾਹੇ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ ਉਹਨਾਂ ਨੂੰ ਹੀ ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖੇ ਹਨ ਉਹਨਾਂ ਨੂੰ ਅਪੀਲ ਹੈ ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ ਤੁਸੀਂ ਆਧਾਰ ਕਾਰਡ ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇਖੇ ਜਾਓ ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸਬੰਧਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ ਇਸ ਕਰਕੇ ਅਗਰ ਨਹੀਂ ਕੋਈ ਕਰੋਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ اختیار ਕਰਾਂਗੇ